ਜਿਹੜਾ ਫਿਲਹਾਲ ਟਰਾਇਲ ਹੋ ਰਿਹਾ ਔਰ ਉਹ ਕਿਸ ਢੰਗ ਦੇ ਨਾਲ ਕੰਮ ਕਰਦਾ ਹੋਇਆ ਨਜ਼ਰ ਆਊਗਾ।
ਗੌਰਵ ਯਾਦਵ, ਅਮਨ ਅਰੋੜਾ ਜੀ, ਸਾਰੇ ਜਿਹੜੇ ਹੈਗੇ ਉਹ ਟਰਾਇਲਸ ਨੂੰ ਲੈ ਕੇ ਜਿਹੜਾ ਉਹ ਕਰਦੇ ਨਜ਼ਰ ਆ ਰਹੇ ਨੇ ਕਿ ਹੁਣ ਬਰੀਫ ਕਰਾਂਗੇ ਕਿ ਕਿਸ ਤਰ੍ਹਾਂ ਦਾ ਮੋਨੀਟਰ ਕੀਤਾ ਜਾ ਰਿਹਾ ਹੈ।
ये काफ़ी जगह पे यूज़ हो रहा है। अगर आप न्यूज़ में देखो तो हमारा ब्रांड है द्रोनम। ये द्रोनम हमारा ब्रांड है। ये काफ़ी जगह पे यूज़ हो रहा है, इवन मणिपुर में, पंजाब में, सब जगह।
डिमांड?
हाँ, बीएसएफ भी हमसे यूज़ कर रहा है। अभी सर, अमित शाह सर की भी स्टेटमेंट आई थी रिसेंटली, उन्होंने खुद ने ही डिक्लेरेशन दिया है कि ये नीचे, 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 हाथ नीचे।
मैं ये देखो यार, कहाँ गया वो?
चालू हो गया। कहाँ गया ऑपरेटर?
ਇਸ ਡਿਵਾਈਸ ਦੇ ਨਾਲ ਜਿਹੜਾ ਹੈ, ਇਸ ਡਿਵਾਈਸ
ਜਾ ਰਿਹਾ ਸੀਗਾ ਕਿ ਡਰੋਨ ਜਿਹੜੇ ਨੇ ਉਹ ਸੁੱਟੇ ਜਾਣੇ ਨੇ, ਉਹ ਡਰੋਨ ਕਿਸ ਤਰੀਕੇ ਸੁੱਟੇ ਜਾਣੇ ਨੇ, ਉਸ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
युद्ध नशे के विरुद्ध एक खास अभियान पंजाब सरकार की ओर से
ਦੇਖੋ, ਡਰੋਨ ਡਿੱਗਣ ਲੱਗਾ ਜੀ।
पिछले कई दिनों से चलाया जा रहा है और लगातार पंजाब सरकार बड़े एक्शन मोड पर नजर आ रही है, चाहे वो बुलडोजर चलाने की बात हो या और गिरफ्तारियों की बात हो, लेकिन इससे भी
ਦੇਖ ਸਕਦੇ ਹੋ ਕਿ ਡਰੋਨ ਨੂੰ ਟਾਰਗੇਟ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਡਰੋਨ ਦੇਖ ਸਕਦੇ ਹੋ ਕਿ ਇੱਕ ਪਾਸੇ ਮੁੱਖ ਮੰਤਰੀ ਜਿਹੜਾ
ਸਾਰੇ ਮੀਡੀਆ ਸਾਥੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਤੁਸੀਂ ਅੱਜ ਉਹ ਟਰਾਇਲ ਜਿਹੜੇ ਨੇਗੇ ਦੇਖੇ ਨੇ, ਜਿਨ੍ਹਾਂ ਦੇ ਰਾਹੀਂ ਪੰਜਾਬ ਸਰਕਾਰ ਦਾ ਯਤਨ ਆ ਕਿ ਜਿਹੜੇ ਡਰੋਨ ਦੇ ਰਾਹੀਂ ਸਾਡੇ ਜਿਹੜੇ ਬਾਹਰਲੇ ਦੇਸ਼ ਨੇ, ਉਹ ਪੰਜਾਬ 'ਚ ਕਿਵੇਂ ਨਸ਼ਾ ਭੇਜਦੇ ਨੇ, ਸਰਹੱਦ ਦੇ ਉੱਤੇ ਕਿੱਦਾਂ ਨਸ਼ਾ ਭੇਜਦੇ ਨੇ, ਉਹਨਾਂ ਡਰੋਨ ਨੂੰ ਕਿੱਦਾਂ ਕਾਬੂ ਕਰਨਾ, ਉਹਨਾਂ ਡਰੋਨ ਨੂੰ ਕਿੱਦਾਂ ਦਿਖਾਉਣਾਗਾ, ਉਹਦੇ ਟਰਾਇਲ ਅੱਜ ਇਸ ਸਟੇਡੀਅਮ 'ਚ ਹੋਏ ਨੇ। ਕਿ ਮੇਰੇ ਨਾਲ ਮੇਰੇ ਕੈਬਨਿਟ ਕਲੀਗ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਸਾਹਿਬ ਗੌਰਵ ਜੀ, ਗੌਰਵ ਯਾਦਵ ਜੀ। ਸੋ ਬਹੁਤ ਹੀ ਅੱਛੇ ਟਰਾਇਲ ਜਿਹੜੇ ਨੇ ਉਹ ਅੱਜ ਦੇਖਣ ਨੂੰ ਮਿਲੇ। ਤਿੰਨ ਕੰਪਨੀਆਂ, ਤਿੰਨ ਵੱਡੀਆਂ ਕੰਪਨੀਆਂ ਜਿਹੜੀਆਂ ਆਈਆਂ ਨੇ, ਜਿਨ੍ਹਾਂ ਨੇ ਟਰਾਇਲ ਦਿਖਾਏ ਨੇ ਕਿ ਕਿਸ ਤਰ੍ਹਾਂ ਡਰੋਨ ਜਦੋਂ ਆਉਂਦਾਗਾ, ਉਹਨੂੰ 10 ਕਿਲੋਮੀਟਰ ਤੋਂ, 5 ਕਿਲੋਮੀਟਰ ਤੋਂ, 6 ਕਿਲੋਮੀਟਰ ਤੋਂ, 4 ਕਿਲੋਮੀਟਰ ਤੋਂ, ਵੱਖ-ਵੱਖ ਰੇਂਜ ਦੇ ਅੰਦਰੋਂ ਉਹਨੂੰ ਕਿਸ ਤਰ੍ਹਾਂ ਕੰਟਰੋਲ ਕਰਨਾਗਾ, ਕੰਟਰੋਲ ਕਰਕੇ ਫਿਰ ਉਹਨੂੰ ਗਿਰਾਉਣਾਗਾ। ਇਹ ਇੱਕ ਵੱਡੀ ਟੈਕਨੀਕ ਜਿਹੜੀ ਆ, ਉਹਨੂੰ ਪੰਜਾਬ ਸਰਕਾਰ ਹਾਇਰ ਕਰਨ ਜਾ ਰਹੀ ਆ। ਪੰਜਾਬ ਸਰਕਾਰ ਅਸੀਂ ਸੇਵਾਵਾਂ ਲੈਣ ਜਾ ਰਹੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਗਾ ਕਿ ਪੰਜਾਬ ਨੂੰ ਡਰੱਗ ਫ੍ਰੀ ਬਣਾਉਣਾਗਾ, ਪੰਜਾਬ ਦੇ ਅੰਦਰੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾਗਾ। ਜਿਹੜੀ ਮਰਜ਼ੀ ਸਾਨੂੰ ਟੈਕਨੀਕ ਅਪਣਾਉਣੀ ਪਵੇ, ਉਹ ਅਸੀਂ ਅਪਣਾਉਣ ਲਈ ਤਿਆਰ ਹਾਂਗੇ। ਸੋ ਅੱਜ ਐਂਟੀ ਡਰੋਨ ਟੈਕਨੀਕਸ ਦਾ ਅਸੀਂ ਸਹਾਰਾ ਲੈਣ ਲਈ ਕੰਪਨੀਆਂ ਨੂੰ ਸੱਦਿਆ ਸੀਗਾ। ਤਿੰਨ ਕੰਪਨੀਆਂ ਆਈਆਂ ਨੇ ਜਿਨ੍ਹਾਂ ਨੇ ਡੈਮੋ ਦਿੱਤਾ, ਤੁਸੀਂ ਵੀ ਕਵਰ ਕੀਤਾ। ਇਸ ਰੇਂਜ ਤੋਂ ਅਸੀਂ ਉਹਨਾਂ ਨੂੰ ਕਵਰ ਕਰਾਂਗੇ। ਸੋ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਪੰਜਾਬ ਦੇ ਅੰਦਰ ਜੋ ਅਸੀਂ ਮੁਹਿੰਮ ਸ਼ੁਰੂ ਕੀਤੀ ਆ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੀ, ਉਹਨੂੰ ਬਹੁਤ ਵੱਡਾ ਫਾਇਦਾ ਹੋਊਗਾ। ਔਰ ਪੰਜਾਬ 'ਚ ਜਿਹੜਾ ਸਰਹੱਦ ਤੋਂ ਪਾਰ ਨਸ਼ਾ ਆਉਂਦਾ ਗਾ, ਜਿਹੜਾ ਜਿਵੇਂ ਕਹਾਂ ਤਾਂ ਪਾਕਿਸਤਾਨ ਦੀ ਤਰਫ ਤੋਂ ਜਾਂ ਅਫਗਾਨਿਸਤਾਨ ਦੀ ਤਰਫ ਤੋਂ ਜਾਂ ਹੋਰਨਾਂ ਸਟੇਟਾਂ ਤੋਂ ਜਿਹੜਾ ਨਸ਼ਾ ਆਉਂਦਾ ਗਾ, ਉਹਨੂੰ ਖਤਮ ਕਰਨ ਦੇ ਲਈ, ਡਰੋਨ ਨੂੰ ਖਤਮ ਕਰਨ ਦੀ ਟੈਕਨੀਕ ਅਸੀਂ ਜਿਹੜੀ ਆ ਆਉਣ ਵਾਲੇ ਸਮੇਂ 'ਚ ਅਪਣਾਵਾਂਗੇ। ਅੱਜ ਅਸੀਂ ਸਾਰੀ ਡੈਮੋ ਲਿਆ ਗਾ ਔਰ ਇਸ ਡੈਮੋ ਦੇ ਅੰਦਰ ਕਿਹੜਾ ਸਾਨੂੰ ਸਭ ਤੋਂ ਸੂਟੇਬਲ ਲੱਗੂਗਾ, ਸਾਡੀ ਮਾਹਰਾਂ ਦੀ ਟੀਮ ਜਿਹੜੀ ਆ, ਉਹ ਸਾਡੇ ਡੀਜੀਪੀ ਸਾਹਿਬ, ਸਾਡੀ ਸਮੁੱਚੀ ਟੀਮ ਜਿਹੜੀ ਆ, ਬੈਠ ਕੇ ਅਸੀਂ ਫੈਸਲਾ ਕਰਾਂਗੇ। ਉਹਦੇ ਲਈ ਪੈਸਿਆਂ ਦਾ ਪ੍ਰਬੰਧ ਕਰਕੇ ਬਿਲਕੁਲ ਬੜੀ ਜਲਦੀ ਜਿਹੜਾ ਇਹਨੂੰ ਅਸੀਂ ਪੰਜਾਬ ਪੁਲਿਸ ਦੇ ਅੰਦਰ ਇਨਵੋਲਵ ਕਰਾਂਗੇ। ਸਾਡੇ ਅਧਿਕਾਰੀਆਂ ਨੂੰ ਵੀ ਅਸੀਂ, ਸਾਡੇ ਬਹੁਤ ਸਾਰੇ ਅਧਿਕਾਰੀ ਸਾਡੇ ਆਲਰੇਡੀ ਟ੍ਰੇਨਿੰਗ ਪ੍ਰਾਪਤ ਨੇ ਕਿ ਹੋਰ ਵੀ ਬਹੁਤ ਸਾਰੇ ਟ੍ਰੇਨਿੰਗ ਦਵਾ ਕੇ ਅਸੀਂ, ਮੈਂ ਸਮਝਦਾ ਗਾ ਕਿ ਇਸ ਟੈਕਨੀਕ ਨੂੰ ਸ਼ਾਮਿਲ ਕਰਕੇ ਪੰਜਾਬ ਦੇ ਅੰਦਰ ਜੋ ਨਸ਼ਾ ਖਤਮ ਕਰਨ ਦੀ ਜੋ ਮੁਹਿੰਮ ਸ਼ੁਰੂ ਹੋਈ ਆ, ਸੋ ਉਹਦੇ ਵਿੱਚ ਅਹਿਮ ਯੋਗਦਾਨ ਲਈ ਇਸ ਟੈਕਨੀਕ ਨੂੰ ਅਸੀਂ ਅਪਣਾਵਾਂਗੇ। ਬਿਲਕੁਲ, ਚਾਹੇ ਬੀਐਸਐਫ ਦਾ ਏਰੀਆ ਗਾ, ਅਲਟੀਮੇਟਲੀ ਉਹ ਪੰਜਾਬ ਦਾ ਏਰੀਆ ਗਾ। ਜਿਹੜੀਆਂ ਵੀ ਏਜੰਸੀਜ਼, ਗਵਰਨਮੈਂਟ ਆਫ ਇੰਡੀਆ the agencies, Punjab police ਉਹਨਾਂ ਸਾਰਿਆਂ ਦੇ ਨਾਲ ਤਾਲਮੇਲ ਕਰਕੇ, ਸਾਰਿਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ, ਕਿਉਂਕਿ ਬਹੁਤ ਸਾਰੀਆਂ ਕੰਪਨੀ ਨੇ ਆਲਰੇਡੀ, ਚਾਹੇ ਬੀਐਸਐਫ ਆ, ਇੰਡੀਅਨ ਆਰਮੀ ਆ, ਏਅਰ ਫੋਰਸ ਆ, ਹੋਰ ਬਹੁਤ ਸਾਰੇ ਸਟੇਟਾਂ ਨੇ ਜਿਹੜਾ ਅਡਾਪਟ ਕੀਤਾ ਗਾ। ਅਸੀਂ ਇਸ ਟੈਕਨੀਕ ਨੂੰ ਅਡਾਪਟ ਕਰਾਂਗੇ ਸਭ ਦਾ ਸਲਾਹ ਮਸ਼ਵਰਾ ਕਰਕੇ, ਤਾਂ ਕਿ ਕਿਤੇ ਕੋਈ ਵੀ ਜਿਹੜੀ ਆ ਅਲੱਗ ਨਾ ਰਹੇ, ਇਕੱਠੇ ਹੋ ਕੇ ਅਸੀਂ ਇਸ ਆਪਰੇਸ਼ਨ ਨੂੰ ਕਰਾਂਗੇ। ਪਰ ਲੇਕਿਨ ਇਹ ਬਹੁਤ ਵੱਡਾ ਇਨੀਸ਼ੀਏਟਿਵ ਆ ਪੰਜਾਬ ਸਰਕਾਰ ਦਾ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਇਸ ਨੂੰ ਅੱਜ ਪ੍ਰਵਾਨਗੀ ਦਿੱਤੀ ਆ। ਤਾਂ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਪਰਚੇਜ ਕਰਾਂਗੇ ਔਰ ਪੰਜਾਬ 'ਚ ਇਸ ਟੈਕਨੀਕ ਨੂੰ ਲਾਗੂ
ਸਰ, ਮੈਨੂਅਲ ਜਾਂ ਆਟੋਮੈਟਿਕ ਹੋਏਗਾ sir? Is it manual, automatic, sir?
ਵੀ ਹੈਗੀ ਹੈ, ਜੈਮਰਸ ਵੀ ਹੈਗੇ ਨੇ, ਕਿਉਂਕਿ ਦੋ ਤੋਂ ਤਿੰਨ ਤਰੀਕੇ ਟੈਕਨੋਲੋਜੀ ਤੁਸੀਂ ਡੈਮੋ ਲਿਆ।
कैसे लगेगा?
कितनी रेंज?
ऑटोमेटिक और
देखिए, आज तो उन्होंने जितनी भी कंपनियां अपनी प्रेजेंटेशन दी है, उन्होंने अपने रेट भी कोट किए हैं, अलग अलग रेट उनके आए हैं। हमारी कमेटी जो है, हमारे डीजीपी साहब और उनके अन्य ऑफिसर जो है, उसको एग्जामिन करेंगे। उसके बाद जो हमें मोस्ट सूटेबल होगी और जिस पे पैसा भी कम लगेगा और अच्छी होगी, उस कंपनी को हम हायर करेंगे। क्योंकि कई जगह पे बॉर्डर पे मोटरसाइकिल पे जाना होता है, कई जगह पे जीप पे जाना होता है, कार पे जाना होता है या दूसरा अदर व्हीकल को यूज करना होता है। उन सभी को हम देखेंगे कि क्या क्या कहाँ यूज हो सकता है। एक कंपनी की बजाय दो कंपनी का हायर करना पड़ सकता है, तीन कंपनी का हायर करना पड़ सकता है। तो बिल्कुल हम जितना हमारा बॉर्डर है, 100% उस पर नजर रखेंगे। तो उसके लिए जो भी करना पड़ेगा तो हम
सर, ये गन सिस्टम है, क्या है? ऑनलाइन है, मैनुअल है, कैसा है? Is it gun system क्या है ये? क्या, how will down the drone?
Gun system भी है, दो तीन सिस्टम उन्होंने बताए हैं, तो उन दोनों तीनों सिस्टम को हम एग्जामिन कर रहे हैं। एग्जामिन करने के बाद ही आपको बता सकते हैं। मैं तो अमन अरोड़ा जी को कहूंगा कि
ਚੀਮਾ ਸਾਹਿਬ ਨੇ ਐਕਸਪਲੇਨ ਕੀਤਾ ਹੈ। ਦੇਖੋ, ਅੱਜ ਪੰਜਾਬ ਐਜ਼ ਅ ਸਟੇਟ ਔਰ ਪੰਜਾਬ ਪੁਲਿਸ ਬਹੁਤ ਵੱਡੇ ਚੈਲੰਜਸ ਦੇ ਨਾਲ ਨਜਿੱਠ ਰਹੀ ਹੈ। ਜਿੰਨਾ ਵੀ ਚਾਹੇ ਡਰੱਗਸ ਹੈ, ਨਾਰਕੋਟਿਕਸ ਹੈ, ਆਰਮਸ ਨੇ, ਐਮੂਨੀਸ਼ਨ ਨੇ, ਉਹ ਤੁਸੀਂ ਵੀ ਮੀਡੀਆ ਵਾਲੇ ਸਾਥੀ ਕਵਰ ਕਰਦੇ ਹੋ ਕਿ ਜ਼ਿਆਦਾਤਰ ਨੇ ਜਿਹੜੇ ਉਹ ਅਕ੍ਰੋਸ ਦਾ ਬਾਰਡਰ ਹੈ ਜਿਹੜਾ ਪਾਕਿਸਤਾਨ ਤੋਂ ਉਹ ਜਨਰੇਟ ਹੁੰਦੇ ਨੇ ਤੇ ਜਿਹਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਔਰ ਆਰਮਸ ਐਮੂਨੀਸ਼ਨ ਦਾ ਜੋ ਇਨਸੀਡੈਂਟ ਨੇ ਉਹ ਹੁੰਦੇ ਨੇ, ਜਿਹਦੀ ਵਜ੍ਹਾ ਕਰਕੇ ਮਾਹੌਲ ਕਈ ਵਾਰੀ ਖਰਾਬ ਹੁੰਦਾ ਹੈ। ਇਹਦੇ ਲਈ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੀਐਮ ਮਾਨ ਸਾਹਿਬ ਔਰ ਪੂਰੇ ਪੰਜਾਬ ਦੇ 3 ਕਰੋੜ ਲੋਕ ਬੜੇ ਲੰਬੇ ਸਮੇਂ ਤੋਂ ਇਹਦੇ ਬਾਰੇ ਚਿੰਤਿਤ ਵੀ ਨੇ ਔਰ ਇਸ ਪ੍ਰੋਬਲਮ ਤੋਂ ਗ੍ਰਸਤ ਵੀ ਨੇ। ਪਰ ਕਈ ਵਾਰੀ ਜਿਹੜੀਆਂ ਸਾਡੀਆਂ ਬੜੀਆਂ ਐਫੀਸ਼ੀਐਂਟ ਪੁਲਿਸ ਫੋਰਸ ਹੈ, ਪੰਜਾਬ ਪੁਲਿਸ ਫੋਰਸ ਹੈ, ਬੜੀ ਐਫੀਸ਼ੀਐਂਟ ਹੈ, ਪਰ ਕਈ ਵਾਰੀ ਟੈਕਨੋਲੋਜੀ ਹੈ ਜਿਹੜੀ ਉਹ ਭਾਰੀ ਪੈ ਜਾਂਦੀ ਹੈ ਕਿ ਡਰੋਨ ਤਕਰੀਬਨ ਜੇ 2-3 ਕਿਲੋਮੀਟਰ ਦੀ, 4 ਕਿਲੋਮੀਟਰ ਦੀ ਹਾਈਟ ਤੋਂ ਆ ਰਿਹਾ ਹੈ ਅਕ੍ਰੋਸ ਦਾ ਬਾਰਡਰ, ਤੇ ਤੁਸੀਂ ਉਹਨੂੰ ਨੰਗੀ ਅੱਖ ਨਾਲ ਨਹੀਂ ਦੇਖਿਆ ਜਾ ਸਕਦਾ ਹੈਗਾ, ਉਹਨੂੰ ਨਹੀਂ ਉਹਨੂੰ ਡਿਟੈਕਟ ਕਰਕੇ ਉਹਨੂੰ ਨਿਊਟਰਲਾਈਜ਼ ਕੀਤਾ ਜਾ ਸਕਦਾ ਹੈਗਾ। ਸੋ ਇਸੇ ਮਕਸਦ ਦੇ ਲਈ ਪੰਜਾਬ ਸਰਕਾਰ ਦੀਆਂ ਔਰ ਡੀਜੀਪੀ ਸਾਹਿਬ ਦੀਆਂ ਕਾਫੀ ਦੇਰ ਤੋਂ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਕਰ ਰਹੇ ਸੀਗੇ, ਸਟੱਡੀ ਕਰ ਰਹੇ ਸੀਗੇ, ਤੇ ਜਿਨ੍ਹਾਂ ਵਿੱਚੋਂ ਅੱਜ ਤਿੰਨ ਕੰਪਨੀਆਂ ਨੇ ਜਿਹੜੀਆਂ ਸਰਕਾਰੀ ਤੇ ਪ੍ਰਾਈਵੇਟ, ਜਿਨ੍ਹਾਂ ਦੀ best of best technology available ਹੈ, ਜਿਹੜੇ ਕਿ ਸਿਰਫ ਔਰ ਸਿਰਫ ਇੰਡੀਅਨ ਡਿਫੈਂਸ ਫੋਰਸਿਸ ਨੂੰ ਹੀ ਨਹੀਂ, ਕਈ ਬਾਹਰਲੇ ਮੁਲਕਾਂ ਨੂੰ ਵੀ ਜਿਨ੍ਹਾਂ ਨੇ ਟੈਕਨੋਲੋਜੀ ਸਪਲਾਈ ਕੀਤੀ ਹੈ, ਉਹਨਾਂ ਨੂੰ ਸ਼ਾਰਟਲਿਸਟ ਕਰਕੇ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਅੱਜ ਇੱਥੇ ਡੈਮੋ ਦੇ ਲਈ ਇਨਵਾਈਟ ਕੀਤਾ ਹੈ। ਵੈਸੇ ਤਾਂ ਇਹ ਜਿਹੜੀ ਜ਼ਿੰਮੇਵਾਰੀ ਹੈ ਅਕ੍ਰੋਸ ਦਾ ਬਾਰਡਰ ਜੋ ਸਮਗਲਿੰਗ ਹੈ, ਚਾਹੇ ਨਾਰਕੋਟਿਕਸ ਨੇ, ਨਸ਼ੇ ਨੇ, ਆਰਮਸ ਐਂਡ ਐਮੂਨੀਸ਼ਨ ਹੈ, ਜੋ ਵੀ ਹੈ, ਇਹ ਬੇਸਿਕ ਪ੍ਰਾਇਮਰੀਲੀ ਜ਼ਿੰਮੇਵਾਰੀ ਤਾਂ ਚਾਹੇ ਗਵਰਨਮੈਂਟ ਆਫ ਇੰਡੀਆ ਦੀ ਹੈ, ਬੀਐਸਐਫ ਦੀ ਹੈ, ਪਰ ਇਹਨੂੰ ਅਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ, ਬੀਐਸਐਫ ਨੇ 50 ਕਿਲੋਮੀਟਰ ਦਾ ਏਰੀਆ ਵੀ ਉਹਨਾਂ ਦੀ ਜੁਰਿਸਡਿਕਸ਼ਨ ਦੇ ਵਿੱਚ ਆਉਂਦਾ, ਪਰ ਆਪਾਂ ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ ਕਿ ਉਹਦੇ ਵਿੱਚ 100% ਸਕਸੈਸ ਹੈ ਜਿਹੜਾ ਕਾਮਯਾਬੀ ਉਹ ਬੀਐਸਐਫ ਨੂੰ ਮਿਲ
ਇੱਕ ਸਕਸੈਸ ਦਾ ਇੰਡੀਕੇਸ਼ਨ ਹੈਗਾ ਕਿ ਵੱਡੇ ਡਰੋਨਾਂ ਤੋਂ ਹੁਣ ਪਾਕਿਸਤਾਨੀ ਜਿਹੜੇ ਹੈਗੇ ਛੋਟੇ ਡਰੋਨਾਂ ਵੱਲ ਚੱਲ ਗਏ ਆ, ਕਿਉਂਕਿ ਪੇਲੋਡਸ ਉਹਨਾਂ ਦੇ ਛੋਟੇ ਹੋ ਗਏ। ਸੋ ਇੱਕ ਇਵੋਲਵਿੰਗ ਫਾਈਟ ਹੈਗੀ ਤੇ ਅਸੀਂ ਸਾਰੇ ਇਕੱਠੇ ਹੋ ਕੇ ਆਪਣਾ ਯੋਗਦਾਨ
ये किसानों की
एंटी ड्रोन टेक्नोलॉजी जो होती है, इसको एडीएस बोलते हैं, एंटी ड्रोन सिस्टम्स हैं। इसके अंदर अलग अलग तरीके के सिस्टम आज हमने यहाँ पर डेमोन्स्ट्रेशन देखी है। इंटीग्रेटेड सिस्टम होते हैं जिसके अंदर तीन तरह की काबिलियत होती है। पहली होती है डिटेक्शन, यानी कि जब ड्रोन कोई दूर से आ रहा है उसको डिटेक्ट करना, और रडार जो है वो देखता है कि हाँ, इस इलाके के अंदर कोई ऐसी चीज़ आ रही है जो कि आपत्तिजनक है। दूसरा होता है आइडेंटिफिकेशन, जो सिस्टम के अंदर लाइब्रेरीज होती हैं सॉफ्टवेयर के अंदर, उनके माध्यम से आइडेंटिफाई करना कि ये ड्रोन की टाइप क्या है, कौन सी कंपनी का है, किस साइज़ का है, और उसके बाद और जैसे एट्रीब्यूट्स की किस हाइट पे उड़ रहा है, किस स्पीड पे, वो आइडेंटिफाई करना। और तीसरी होती है न्यूट्रलाइजेशन। न्यूट्रलाइजेशन यानी कि उस ड्रोन को या तो गिरा देना या अपने काबू में कर लेना। इसके लिए अलग अलग टेक्निक्स होती हैं। एक होती है जीपीएस स्पूफिंग, जिसके अंदर की जो जीपीएस ड्रोन को आ रहा होता है उसको रोक दिया जाता है या उसको किसी और स्पूफ कर दिया जाता है। दूसरा होता है रेडियो फ्रीक्वेंसी जैमिंग, जिसके अंदर जो रेडियो फ्रीक्वेंसी जिस पे ड्रोन उड़ रहा होता है उसको जैम कर दिया जाता है। कुछ कंट्रीज़ के पास टेक्नोलॉजी वो भी है कि वो ड्रोन को अपने कंट्रोल में ले लेती है और वहाँ से उसके आगे जो जो एंटी ड्रोन सिस्टम का ऑपरेटर होता है, वो उस ड्रोन को उड़ा भी सकता है। मेजर कंपनीज के पास जो टेक्नोलॉजी वो है कि वो उस ड्रोन को गिरा देते हैं या फिर उसको वापस ऐसा कर देते हैं कि वो कंट्रोल लूज करके अपने ओरिजिनल पॉइंट पे चला जाता है। तो इन टेक्नोलॉजीज का डेमोन्स्ट्रेशन यहाँ पे हुए। आगे टेक्निकल कमिटीज इनको रिव्यू करके जैसे आगे आदेश होंगे, उस हिसाब से आगे कार्रवाई करेगी।